ਸਾਨੂੰ ਰਾਹੁਲ ਗਾਂਧੀ ਜੀ ਨੂੰ ਬੋਲਣ ਨਹੀਂ ਦੇ ਰਹੇ ਸੀ ਔਰ ਅਸੀਂ ਲੋਕਾਂ ਨੇ ਆਪਦਾ ਪ੍ਰੋਟੈਸਟ ਜਿਹੜਾ ਹੈ ਉਹ ਲੋਕ ਸਭਾ ਦੇ ਵਿੱਚ ਜਤਾਇਆ, ਜਿਹਦੇ ਕਰਕੇ ਸਾਨੂੰ ਅੱਠ ਲੋਕਾਂ ਨੂੰ ਸਸਪੈਂਡ ਕਰ ਦਿੱਤਾ ਔਰ ਅਸੀਂ ਬਾਹਰ ਬੈਠੇ ਅਗਲੇ ਦਿਨ ਆਪਦਾ ਸ਼ਾਂਤੀਪੂਰਵਕ ਰੋਸ ਜ਼ਾਹਿਰ ਕਰ ਰਹੇ ਸੀ, ਜਿਸ ਰੋਸ ਦੇ ਵਿੱਚ ਰਾਹੁਲ ਗਾਂਧੀ ਜੀ ਵਿਸ਼ੇਸ਼ ਤੌਰ ਤੇ ਸ਼ਾਮਿਲ ਹੋਏ। ਦੂਸਰੇ ਤਰਫ ਤੋਂ ਰਵਨੀਤ ਸਿੰਘ ਬਿੱਟੂ ਆ ਰਹੇ ਸੀ, ਉਹਨਾਂ ਨੇ ਕਮੈਂਟ ਕੀਤਾ ਕਿ ਕਾਰਗਿਲ ਦੀ ਕਾਰਗਿਲ ਦੀ ਲੜਾਈ ਜਿੱਤ ਕੇ ਆਏ ਹੋ, ਤੋ ਰਾਹੁਲ ਗਾਂਧੀ ਜੀ ਨੇ ਮੋੜਵੇਂ ਜਵਾਬ 'ਚ ਉਹਨਾਂ ਨੂੰ ਕਿਹਾ ਕਿ ਮੇਰੇ ਦੋਸਤ traitor, hello my friend traitor. ਸੋ ਇੰਨੀ ਗੱਲ ਹੀ ਕਹੀ ਤੇ ਨਾਲ ਇਹ ਕਿਹਾ ਕਿ ਇੱਕ ਦਿਨ ਤੂੰ ਫਿਰ ਵਾਪਸ ਆਉਣਾ ਇੱਥੇ ਹੀ। ਸੋ ਇਸ ਗੱਲ ਨੂੰ ਬਣਾ ਦਿੱਤਾ ਗਿਆ ਕਿ ਰਾਹੁਲ ਗਾਂਧੀ ਨੇ ਕਿਤੇ ਕੋਈ ਸਿੱਖਾਂ ਨੂੰ ਗੱਲ ਕਹੀ ਹੈ। ਰਾਹੁਲ ਗਾਂਧੀ ਸਿੱਖ ਪ੍ਰੇਮੀ ਹੈ ਔਰ ਰਾਹੁਲ ਗਾਂਧੀ ਦੀ ਮੈਂ ਅੱਜ ਵੀਡੀਓ ਬਿੱਟੂ ਦੀ ਪਾਈ ਸੀ, ਮੈਂ ਪੁਰਾਣੀ ਵੀਡੀਓ ਭਾਰਤ ਜੋੜੋ ਯਾਤਰਾ ਵੇਲੇ, ਜਿਹਦੇ ਚ ਬਿੱਟੂ ਕਹਿ ਰਿਹਾ ਸੀ ਕਿ ਮੇਰੇ ਵਰਗੇ ਹਜ਼ਾਰਾਂ ਨੌਜਵਾਨ ਲੋਕਾਂ ਨੂੰ ਰਾਹੁਲ ਗਾਂਧੀ ਨੇ ਮੌਕਾ ਦਿੱਤਾ, ਅਗਰ ਮੇਰੇ ਸਿਰ ਤੇ ਪੱਗ ਹੈ ਤਾਂ ਇਹਦੇ ਵਾਸਤੇ ਪ੍ਰੇਰਿਤ ਮੈਨੂੰ ਰਾਹੁਲ ਗਾਂਧੀ ਨੇ ਕੀਤਾ ਕਿ ਯਾਰ ਬਿੱਟੂ, ਤੂੰ ਇੱਕ ਸਿੱਖ ਪਰਿਵਾਰ ਦਾ ਵਿਅਕਤੀ ਹੈ, ਤੈਨੂੰ ਪੱਗ ਬੰਨਣੀ ਚਾਹੀਦੀ ਹੈ। ਔਰ ਰਾਹੁਲ ਗਾਂਧੀ ਨੇ ਕੁਝ ਗਲਤ ਨਹੀਂ ਕਿਹਾ, ਗੱਦਾਰ ਨੂੰ ਗੱਦਾਰ ਕਿਹਾ। ਜਿਹੜਾ ਵਿਅਕਤੀ ਗੱਦਾਰੀ ਕਰਕੇ ਗਿਆ, ਤਿੰਨ ਵਾਰੀ ਮੈਂਬਰ ਆਫ ਪਾਰਲੀਮੈਂਟ ਬਣਾਇਆ, ਯੂਥ ਕਾਂਗਰਸ ਦਾ ਪ੍ਰਧਾਨ ਬਣਾਇਆ, ਉਹਨੂੰ ਗੱਦਾਰ ਨਹੀਂ ਕਵਾਂਗੇ ਤਾਂ ਹੋਰ ਕੀ ਕਵਾਂਗੇ? ਅੱਜ ਬਿੱਟੂ ਜੀ ਦਾ ਬਿਆਨ ਆਇਆ ਕਿ ਮੈਂ ਤਾਂ ਮੈਂਬਰ ਆਫ ਪਾਰਲੀਮੈਂਟ ਜਿੱਤ ਕੇ ਜਾਂਦਾ ਸੀ। ਉਹ ਇਸ ਕਰਕੇ ਜਿੱਤ ਜਾਂਦਾ ਸੀ ਕਿਉਂਕਿ ਰਾਹੁਲ ਗਾਂਧੀ ਜੀ ਦੀ ਕਾਂਗਰਸ ਦੀ ਟਿਕਟ ਸੀ। ਇਸ ਵਾਰੀ ਬੀਜੇਪੀ ਦੀ ਆਪਦੇ ਮਿੱਤਰ ਦੋਸਤ ਦੀ, ਅਮਿਤ ਸ਼ਾਹ ਜੀ ਦੀ ਔਰ ਨਰਿੰਦਰ ਮੋਦੀ ਜੀ ਦੀ ਟਿਕਟ ਲਈ ਤਾਂ ਲੁਧਿਆਣਾ ਦੇ ਲੋਕਾਂ ਨੇ ਨਾਲ ਦੀ ਨਾਲ ਹਰਾ ਕੇ ਭੇਜਿਆ। ਬਿੱਟੂ ਜੀ, ਤੁਸੀਂ ਬੀਜੇਪੀ ਦੇ ਰਹਿਮੋ ਕਰਮ ਤੇ ਹੋ। ਸੋ ਮੈਂ ਕਹਿਣਾ ਚਾਹੁੰਦਾ ਕਿ ਰਾਹੁਲ ਗਾਂਧੀ ਨੇ ਬਿਲਕੁਲ ਗੱਦਾਰ ਨੂੰ ਗੱਦਾਰ ਕਿਹਾ ਔਰ ਅਸੀਂ ਇਹ ਕਹਿੰਦੇ ਹਾਂ ਕਿ ਬਿੱਟੂ ਗੱਦਾਰ ਹੈ।
ਆਦਤ ਹੈ, ਇਹਨੂੰ ਚੰਦਰੀ ਆਦਤ ਕਹਿੰਦੇ ਆ। ਉਹਨਾਂ ਦੀ ਚੰਦਰੀ ਆਦਤ ਹੈ ਕਿ ਉਈਓ ਬਿਨਾਂ ਮਤਲਬ ਤੋਂ ਪੱਟਾਂ ਤੇ ਥਾਪੀਆਂ ਮਾਰੀ ਜਾਣੀਆਂ, ਬੜ੍ਹਕਾਂ ਮਾਰੀ ਜਾਣੀਆਂ, ਮੁੱਛਾਂ ਨੂੰ ਤੌ ਦੇਈ ਜਾਣੇ ਬਿਨਾਂ ਮਤਲਬ ਤੋਂ। ਇਹ ਕੋਈ ਚੰਗੇ ਸੁਲਝੇ ਹੋਏ ਲੀਡਰ ਦੀਆਂ ਨਿਸ਼ਾਨੀਆਂ? ਪਹਿਲਾਂ ਦੱਸੋ, ਆਪਾਂ ਬਦਮਾਸ਼ ਆ ਕੋਈ, ਆਪਾਂ ਗੁੰਡੇ ਆ ਕੋਈ? ਇਹ ਕੀ ਪਰ ਤੁਸੀਂ ਕਿਸ ਚੀਜ਼ ਦਾ ਪ੍ਰਦਰਸ਼ਨ ਕਰਨਾ ਚਾਹੁੰਦੇ ਹੋ? ਇਹ ਮਤਲਬ ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ। ਪੰਜਾਬ ਅੱਜ ਇੱਕ ਜੋ ਸੀਰੀਅਸ ਲੀਡਰਸ਼ਿਪ ਚਾਹੁੰਦਾ, ਗੱਲ ਸਮਝੋ, ਸੀਰੀਅਸ ਲੀਡਰਸ਼ਿਪ ਪੰਜਾਬ ਨੂੰ ਮਿਲ ਚੁੱਕੀ ਹੈ, ਪਰ ਜੋ ਸੀਰੀਅਸ ਇੱਕ ਓਪੋਜੀਸ਼ਨ ਚਾਹੀਦੀ ਸੀ, ਜੋ ਇੱਕ ਸਾਰਥਕ ਰੋਲ ਅਦਾ ਕਰਦੀ, ਉਹ ਓਪੋਜੀਸ਼ਨ ਦਾ ਰੋਲ ਕਿਤੋਂ ਵੀ ਨਹੀਂ ਸਾਨੂੰ ਨਜ਼ਰ ਆਇਆ, ਨਾ ਕਾਂਗਰਸ ਤੋਂ ਨਾ ਅਕਾਲੀਆਂ ਤੋਂ। ਤਾਂ ਇਹਨਾਂ ਦੇ ਇਤਿਹਾਸ ਚੱਕ ਕੇ ਦੇਖ ਲਓ ਜੀ, ਬੱਚਾ ਬੱਚਾ ਜਾਣਦਾ ਇਹਨਾਂ ਨੇ ਪੰਜਾਬ ਦੀ ਬਰਬਾਦੀ ਦੇ ਲਈ ਕਿਹੜਾ ਇਹੀ ਜਿਹਾ ਸਟੈਪ ਲਿਆ ਜਿਹੜਾ ਨਾ ਚੱਕਿਆ ਹੋਵੇ। ਔਰ ਪੰਜਾਬ ਦੀ ਅੱਜ ਜੇ ਬਰਬਾਦੀ ਇਹਨਾਂ ਨੇ ਕੀਤੀ ਹੈ ਤਾਂ ਸਾਨੂੰ ਪਤਾ ਪਿਛਲੇ ਚਾਰ ਸਾਲ ਤੋਂ ਅਸੀਂ ਕਿਵੇਂ ਤੰਦਾਂ ਸੁਲਝਾਉਣ ਲੱਗੇ ਹੋਏ ਹਾਂ।
ਉਹ ਅੱਜ ਜਿਹੜੇ ਮੇਲੇ ਲੱਗ ਰਹੇ ਨੇ ਨਾ, ਜਿਸ ਮੇਲੇ ਤੇ ਖੜ ਕੇ ਤੁਸੀਂ ਮੈਨੂੰ ਇਹ ਸਵਾਲ ਪੁੱਛਿਆ, ਇਹਨਾਂ ਨੇ ਮੇਲੇ ਉਜਾੜਤੇ ਸੀ, ਇਹਨਾਂ ਨੇ ਮੇਲੇ ਖਤਮ ਕਰਤੇ ਸੀ। ਮਸਾਂ ਸਰਕਾਰ ਆਹੀ ਜੀ ਚੱਜ ਦੀ ਆਈ ਆ ਆਮ ਲੋਕਾਂ ਦੀ, ਆਮ ਆਦਮੀ ਪਾਰਟੀ ਦੀ, ਤਾਂ ਲੋਕਾਂ ਨੂੰ ਜਾ ਕੇ ਦੁਆਰਤੀ ਇਹ ਜਿਹੜੇ ਰੰਗ ਆ, ਇੰਨੇ ਸੋਹਣੇ ਰੰਗ ਬਰੰਗੀਆਂ ਜਿਹੜੀਆਂ ਚੀਜ਼ਾਂ ਦਿਖਣ ਲੱਗੀਆਂ, ਪੰਜਾਬ ਦਾ ਵਿਰਸਾ ਤੇ ਵਿਰਾਸਤ ਦਿਖਣ ਲੱਗੀ ਹੈ ਨਾ, ਇਹ ਤਾਂ ਦਿਖਣ ਲੱਗੀ।
ਪੰਜਾਬ ਦੇ ਵਿੱਚ ਸਰ ਕਾਰਪੋਰੇਸ਼ਨ ਤੇ ਮਿਊਨਿਸਪਲ ਕਮੇਟੀ ਦੀਆਂ ਚੋਣਾਂ ਨੂੰ ਲੈ ਕੇ ਥੋੜੀ ਜਿਹੀ ਕਲੈਰਿਟੀ ਦੱਸੋ ਲੋਕਾਂ ਨੂੰ ਕਿ ਉਹ ਇਲੈਕਸ਼ਨਾਂ ਕੀ ਰੱਦ ਹੋ- ਜਿਹੜੇ ਪੋਸਟਪੋਨ ਹੋ ਰਹੀਆਂ ਨੇ, ਕੀ ਚੱਕਰ ਹੈ ਕੀ ਤੁਹਾਡਾ ਕੋਰਟ
ਕਿਵੇਂ? ਉਹ ਤਾਂ ਜੋ ਜਿਹੜਾ ਇੱਕ ਡਿਊ ਪ੍ਰੋਸੈਸ ਹੈ, ਉਹ ਡਿਊ ਪ੍ਰੋਸੈਸ ਅਡਾਪਟ ਹੋ ਰਿਹਾ।
ਕਿ ਸਰਕਾਰ ਵੱਲੋਂ ਜਵਾਬ ਨਹੀਂ ਦਿੱਤਾ ਗਿਆ ਇਸ ਕਾਰਨ?
ਨਹੀਂ, ਉਹਦੇ 'ਚ ਹਲੇ ਪ੍ਰਤੀਕਿਰਿਆ ਉਹਦੀ ਚੱਲ ਰਹੀ ਹੈ, ਉਹਦੀ ਪ੍ਰਤੀਕਿਰਿਆ ਕਲੋਜ਼ ਨਹੀਂ ਹੋਈ। ਕਾਫੀ ਕੰਮ ਹੈ ਜਿਹੜਾ ਡੀਲਿਮਿਟੇਸ਼ਨਸ ਦਾ, ਉਹ ਚੱਲ ਰਿਹਾ, ਪੈਂਡਿੰਗ ਹੈ। ਜਿਵੇਂ ਹੀ ਉਹ ਕਲੋਜ਼ ਹੋਊਗਾ, ਨਾਲ ਦੀ ਨਾਲ ਸਰਕਾਰ ਆਪਣਾ ਜਵਾਬ ਫਾਈਲ ਕਰ ਦੂ।
ਸਰ ਸਰ ਬਿੱਟੂ ਜੀ ਨੇ ਦੇਸ਼ ਦਾ ਦੁਸ਼ਮਣ ਦੱਸਿਆ ਹੈ ਰਾਹੁਲ ਗਾਂਧੀ ਜੀ ਨੂੰ।
ਦੇਖੋ, ਕਦੇ ਇਸ ਫੁੱਲ ਤੇ ਕਦੇ ਉਸ ਫੁੱਲ ਤੇ, ਯਾਰ ਮੇਰਾ ਤਿਤਲੀਆਂ ਵਰਗਾ। ਰਵਨੀਤ ਬਿੱਟੂ ਜੀ ਤਿਤਲੀਆਂ ਵਰਗੇ ਨੇ, ਜਿਹੜੀ ਛਤਰੀ ਤੇ ਜਾ ਕੇ ਬਹਿ ਜਾਂਦੇ ਨੇ ਉਹ ਦੂਸਰੇ। ਤੁਹਾਨੂੰ ਯਾਦ ਹੈ ਰਵਨੀਤ ਬਿੱਟੂ ਜੀ ਦੀ ਇੱਕ ਵੀਡੀਓ, ਉਹ ਜਦੋਂ ਆਹ ਚੱਲੀ, ਜਦੋਂ ਕਿਸਾਨ ਅੰਦੋਲਨ ਚੱਲਿਆ ਸੀ, ਕਹਿੰਦਾ ਸੀ ਮੈਂ ਇਹਨਾਂ ਦੇ ਜੁੱਤੀ ਨਹੀਂ ਭਿਉਂ ਕੇ ਮਾਰਦਾ, ਤੂੰ ਗੱਲ ਕੀ ਕਰਦਾ ਯਾਰ, ਹੈਨਾ? ਅੱਜ ਹੁਣ ਉਹੀ ਸਕੇ ਲੱਗਦੇ ਨੇ, ਉਹਨਾਂ ਨੇ ਜੱਫੀਆਂ ਪਾਈ ਫਿਰਦੇ ਨੇ। ਹੁਣ ਜਿਨ੍ਹਾਂ ਦੇ ਪਿੱਛੇ ਗੱਲਾਂ ਕਰਦੇ ਸੀ, ਅੱਜ ਉਹਨਾਂ ਨੂੰ ਦੇਸ਼ ਦੇ ਦੁਸ਼ਮਣ ਦੱਸਦੇ ਨੇ। ਇਹ ਵੀ ਵੱਡੀ ਗੱਲ ਨਾ ਸੁਣਿਓ ਕਿ ਸਮਝਿਓ ਕਿਤੇ ਕਿ ਕੱਲ ਨੂੰ ਇਹੀ ਜਿਨ੍ਹਾਂ ਨੂੰ ਦੇਸ਼ ਦੇ ਦੁਸ਼ਮਣ ਲੱਗਦੇ ਨੇ ਕਿ ਇਹਨਾਂ ਦੀ ਉਹ ਅਗਲੀ ਸੀਟ ਤੇ ਫੇਰ ਕਿਤੇ ਬੈਠੇ ਨਜ਼ਰ ਆਉਣ। ਸੋ ਇਹ ਤਿਤਲੀਆਂ ਵਰਗੇ ਨੇ, ਇੱਧਰੋਂ ਉੜਨਾ ਉਸ ਫੁੱਲ ਤੇ ਬਹਿ ਜਾਣਾ, ਉੱਧਰੋਂ ਉੜਨਾ ਉਸ ਫੁੱਲ ਤੇ ਬਹਿ ਜਾਣਾ। ਔਰ ਇਹਨਾਂ ਨੂੰ ਸਵਾਏ ਸਿਰਫ ਤੇ ਸਿਰਫ ਇੱਕ ਮੀਡੀਆ 'ਚ ਬਣੇ ਰਹਿਣ ਦੇ ਤੇ ਗਨਮੈਨ ਤੋਂ ਸਿਵਾ ਇਹਨਾਂ ਨੂੰ ਹੋਰ ਕੋਈ ਪੰਜਾਬ ਦਾ ਕੋਈ ਦੁੱਖ ਨਹੀਂ, ਕੋਈ ਤਕਲੀਫ ਨਹੀਂ। ਇਹ ਬੇਸਿਕਲੀ ਚੌਧਰ ਦੇ ਭੁੱਖੇ ਨੇ।
ਤੇ ਦੂਜਾ ਜਿਹੜਾ ਹੈਗਾ ਆਪਣਾ ਵਿਰੋਧੀ ਧਿਰ ਦਾ ਨੇਤਾ ਹੈਗਾ, ਦੋਨੇ ਹੀ ਬੜੀਆਂ ਵੱਡੀਆਂ ਪੋਸਟਾਂ ਹੈਗੀਆਂ। ਦੋਨਾਂ ਦਾ ਜਿਹੜਾ ਵਰਤਾਰਾ ਹੈਗਾ ਉਹ ਅਨਪਾਰਲੀਮੈਂਟਰੀ ਆ, ਸ਼ਰਮਸਾਰ ਹੈ, ਸ਼ਰਮਿੰਦਾ ਕਰਨ ਵਾਲਾ, ਨਿੰਦਣਯੋਗ ਹੈ। ਜਿੰਨਾ ਕਿ ਜਿੰਨੀ ਉਹਦੀ ਮਤਲਬ ਆਪਾਂ ਕਹਿ ਸਕੀਏ ਵੀ ਮਾੜਾ, ਇਸ ਤੋਂ ਮਾੜਾ ਨਹੀਂ ਹੋ ਸਕਦਾ। ਬਹੁਤ ਮਾੜੀ ਗੱਲ ਹੈ ਕਿਉਂਕਿ ਸਾਰਾ ਦੇਸ਼ ਉਹਨੂੰ ਦੇਖ ਰਿਹਾ ਹੈਗਾ। ਇਹਨਾਂ ਨੂੰ ਚਾਹੀਦਾ ਕਿ ਉੱਥੇ ਬੈਠ ਕੇ ਜਿਹੜਾ ਉਹਨੂੰ ਜਿਹੜਾ ਉਹਨੂੰ ਮੰਦਰ ਕਹਿੰਦੇ ਆ ਲੋਕ ਰਾਜ ਦਾ, ਟੈਂਪਲ ਆਫ ਡੈਮੋਕ੍ਰੇਸੀ, ਉੱਥੇ ਬੈਠ ਕੇ ਇਹਨਾਂ ਨੇ ਦਿੱਲੀ ਦੇ ਵਿੱਚ ਲੋਕਾਂ ਨੂੰ ਸਾਹ ਨਹੀਂ ਆ ਰਿਹਾ, ਡਾਕਟਰ ਕਹਿ ਰਿਹਾ ਸ਼ਹਿਰ ਛੱਡ ਕੇ ਚਲੇ ਜਾਓ, ਬੱਚੇ ਉੱਥੇ ਮਰ ਰਹੇ ਆ ਪ੍ਰਦੂਸ਼ਣ ਦੇ ਨਾਲ। ਜਿਹੜੇ ਦਸ ਸਭ ਤੋਂ ਪ੍ਰਦੂਸ਼ਿਤ ਸ਼ਹਿਰ ਹੈ ਉਹ ਦਿੱਲੀ ਹੈ, ਉਹਦੇ ਨਾਲ ਲੱਗਦਾ ਗੁੜਗਾਉਂ ਹੈ, ਨੋਇਡਾ ਆ, ਫਰੀਦਾਬਾਦ ਹੈ, ਸੋਨੀਪਤ ਹੈ, ਮਤਲਬ ਬਹਾਦਰਗੜ੍ਹ ਹੈ। ਦਸ ਸ਼ਹਿਰ ਜਿਹੜੇ ਹੈਗੇ ਆ ਦਿੱਲੀ ਤੇ ਉਹਦੇ ਆਸ-ਪਾਸ ਪੂਰੇ ਦੁਨੀਆ ਦੇ ਵਿੱਚ ਸਭ ਤੋਂ ਪ੍ਰਦੂਸ਼ਿਤ ਸ਼ਹਿਰ ਹੈ। ਇਹ ਇਹ ਉੱਥੇ ਹੁੰਦਾ ਵੀ ਉੱਥੇ ਬੈਠ ਕੇ ਇਹ ਗੱਲ ਕਰਨੀ ਹੈ, ਗਰੀਬਾਂ ਨੂੰ ਰੁਜ਼ਗਾਰ ਕਿੱਦਾਂ ਦੇਣਾ, ਇਹ ਗੱਲ ਕਰਨੀ ਆ, ਨੌਜਵਾਨਾਂ ਨੂੰ ਰੁਜ਼ਗਾਰ ਕਿੱਦਾਂ ਦੇਣਾ, ਕਿਸਾਨਾਂ ਦੇ ਭਲੇ ਲਈ ਕੀ ਕਰਨਾ, ਕਰਮਚਾਰੀਆਂ ਦੇ ਭਲੇ ਲਈ ਕੀ ਕਰਨਾ। ਇਹੋ ਜਿਹਾ ਕੁਝ ਨਹੀਂ ਕਰਦੇ ਇਹ। ਇਹ ਸਿਰਫ ਆਮ ਆਦਮੀ ਪਾਰਟੀ ਇਹਦੇ ਬਾਰੇ ਸੋਚਦੀ ਆ। ਤੇ ਮੈਂ ਉਮੀਦ ਕਰਦਾ ਕਿ ਲੋਕ ਇਹ ਜਿਹੜੇ ਇਹੋ ਜਿਹੇ ਬੰਦੇ ਆ ਜਿਹੜੇ ਇਦਾਂ ਦੀ ਸ਼ਬਦਾਵਲੀ ਵਰਤਦੇ ਆ ਔਰ ਲੋਕਾਂ ਦੇ ਮਸਲਿਆਂ ਦਾ ਮਤਲਬ ਨਾ ਕਰਕੇ ਜਿਹੜੇ ਮਸਲੇ ਹੱਲ ਕਰਨ ਦੀ ਬਜਾਏ, ਗੱਲ ਕਰਨ ਦੀ ਬਜਾਏ ਇਹ ਆਪ ਮਤਲਬ ਲੋਕਾਂ ਨੂੰ ਜਿਹੜਾ ਹੈਗਾ ਇਹ ਮਤਲਬ ਕਿਹੋ ਜਿਹੇ ਕਿਹੜੀ ਕਿਹੜੀ ਚਰਚਾ ਕਰ ਰਿਹਾ ਇਹ। ਇਹੋ ਜਿਹੇ ਬੰਦਿਆਂ ਨੂੰ ਮੈਨੂੰ ਲੱਗਦਾ ਵੀ ਇਹ ਉੱਥੇ ਪਾਰਲੀਮੈਂਟ 'ਚ ਜਾਣੇ ਨਹੀਂ ਚਾਹੀਦੇ।